ਸਤਿ ਸ਼੍ਰੀ ਅਕਾਲ ਦੋਸਤੋ, ਬੀਬੀਐਨ ਨੈਟਵਰਕ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਡੇ ਪਿੱਛੇ ਦੇਖ ਸਕਦੇ ਹੋ, ਨੈਕਸਟ ਜਨਰੇਸ਼ਨ ਤੁਹਾਡੇ ਲਈ ਲੈ ਕੇ ਆਇਆਗਾ ਨਵਾਂ ਸਟਾਕ, ਲਿਮਟਿਡ ਸਟਾਕ ਤੇ ਘੱਟ ਸਮੇਂ ਦੇ ਲਈ, ਕਿਉਂਕਿ ਪਹਿਲਾਂ ਤੁਹਾਡਾ ਪਿਆਰ ਇਸ ਕਦਰ ਮਿਲਿਆ ਕਿ ਨੈਕਸਟ ਜਨਰੇਸ਼ਨ ਤੇ ਜਿਹੜਾ ਪਹਿਲਾ ਸਟਾਕ ਆਪਾਂ ਲੈ ਕੇ ਆਏ ਸੀਗੇ, ਉਹ ਦੋ ਦਿਨਾਂ ਦੇ ਵਿੱਚ ਵਿੱਚ ਸਾਰੇ ਹੀ ਸਾਥੀਆਂ ਨੇ ਇੰਨਾ ਪਿਆਰ ਦਿੱਤਾ ਕਿ ਸਾਰੇ ਦਾ ਸਾਰਾ ਸਟਾਕ ਹੈ ਜਿਹੜਾ ਉਹ ਵਿਕ ਚੱਲਿਆ। ਤਾਂ ਦੇਖ ਸਕਦੇ ਹੋ, ਬੜੀ ਸੋਹਣੀ ਜਿਹੜੀ ਵੈਰਾਈਟੀ ਇੱਥੇ ਉਹ ਲਿਆਤੀ ਗਈ ਹੈ ਤੇ ਜਿੰਮੀ ਬਾਈ ਹੈ ਜਿਹੜਾ ਨਵਾਂ ਸਟਾਕ ਹੈ ਜਿਹੜਾ ਲੈ ਕੇ ਆਇਆ ਗਿਆ ਨੈਕਸਟ ਜਨਰੇਸ਼ਨ, ਕੇਸੀ ਰੋਡ, ਗਲੀ ਨੰਬਰ ਛੇ। ਤਾਂ ਕਿਹੜੀ ਕਿਹੜੀ ਵੈਰਾਈਟੀ ਹੈ, ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ ਆ ਤੇ ਜਿੰਮੀ ਬਾਈ ਤੋਂ ਰੇਟ ਵੀ ਪਤਾ ਕਰਦੇ ਆ ਕਿ ਜਿਹੜੀ ਇਸ ਵਾਰ ਨਵੀਂ ਵੈਰਾਈਟੀ ਆਈ ਹੈ, ਉਹ ਵੈਰਾਈਟੀ ਦੇ ਵਿੱਚ ਕੀ ਕੀ ਹੈ ਤੇ ਤੁਹਾਨੂੰ ਇਸ ਵੈਰਾਈਟੀ ਦੇ ਵਿੱਚ ਕੀ ਕੀ ਮਿਲੇਗਾ ਤੇ ਕਿਸ ਰੇਟ ਦੇ ਉੱਤੇ ਹੈ ਜਿਹੜਾ ਇਹ ਸਾਰਾ ਸਟਾਕ ਹੈ ਜਿਹੜਾ ਇਸ ਵਾਰ ਦਿੱਤਾ ਜਾਵੇਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਵਾਲੇ ਨੂੰ ਜਿੰਮੀ ਬਾਈ ਕਹਿੰਦਾ ਇੱਕ ਜਿਹੜਾ ਚੱਪਲਾਂ ਦਾ ਵਧੀਆ ਜੋੜਾ ਹੈਗਾ ਉਹ ਫ੍ਰੀ ਦਿੱਤਾ ਜਾਵੇਗਾ। ਜਿਹੜਾ ਪੰਜਾਹ ਬੰਦਿਆਂ ਨੂੰ ਇਹ ਵੀਡੀਓ ਸ਼ੇਅਰ ਕਰੇਗਾ, ਉਸ ਨੂੰ ਵਧੀਆ ਕੁਆਲਿਟੀ ਦੇ ਜਿਹੜੀ ਚੱਪਲਾਂ ਦਾ ਜੋੜਾ ਹੈਗਾ ਉਹ ਫ੍ਰੀ ਦਿੱਤਾ ਜਾਵੇਗਾ। ਤਾਂ ਆਓ ਆਪਾਂ ਜਿੰਮੀ ਬਾਈ ਦੇ ਨਾਲ ਵੀ ਗੱਲਬਾਤ ਕਰਦੇ ਤੇ ਕਿਹੜਾ ਕਿਹੜਾ ਸਟਾਕ ਹੈ ਜਿਹੜਾ ਤੇ ਕੀ ਕੀ ਵੈਰਾਈਟੀ ਹੈ ਜਿਹੜੀ ਇਸ ਵਾਰ ਲਿਆਤੀ ਗਈ ਹੈ, ਸਾਰੀ ਵੈਰਾਈਟੀ ਤੁਹਾਨੂੰ ਦਿਖਾਉਂਦੇ ਆ ਤੇ ਸਟਾਕ ਦਾ ਕੀ ਰੇਟ ਹੈ ਇਸ ਵਾਰ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਦੋਸਤੋ, ਕੀ ਹਾਲ ਹੈ ਜੀ? ਪਹਿਲਾਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਨਵਾਂ ਸਟਾਕ ਲੈ ਕੇ ਆਏ ਹਾਂ ਬਰਨਾਲੇ ਦੇ ਵਿੱਚ ਤੇ ਪਹਿਲਾਂ ਵਾਲਾ ਸਟਾਕ ਸੀ ਆਪਾਂ ਸਾਰਾ ਕਲੀਅਰ ਕਰਤਾ ਤੇ ਆਪਾਂ ਅੱਜ ਨਵੀਂ ਆਰਟੀਕਲ ਲੈ ਕੇ ਆਏ। ਡੇਲੀ ਆਪਣੇ ਕੋਲ ਨਵੀਂ ਅਪਡੇਟ ਆ ਤੇ ਆਪਣੀ ਡੇਲੀ ਆਪਣੀ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ ਆਪਣੀ ਵੀਡੀਓ ਚੱਲਦੀ ਆ। ਤੇ ਆਪਣੇ ਹੁਣ ਆਜੋ ਆਪਾਂ ਤੁਹਾਨੂੰ ਪਹਿਲਾਂ ਵੈਰਾਈਟੀ ਦਿਖਾ ਦਈਏ। ਹੁਣ ਆ ਏਅਰ ਦਾ ਆਰਟੀਕਲ ਆ, ਡੇਲੀ ਅਪਡੇਟ ਆ, ਡੇਲੀ ਨਵੀਂ ਨਵਾਂ ਸਟਾਕ ਆ ਤੇ ਲੈਸ ਵਗੈਰਾ ਆਪਣਾ ਚੱਲਦਾ ਰਹੂਗਾ। ਜੋ ਜੋ ਵੀਡੀਓ ਤੋਂ ਲੈਸ ਹੋਊਗਾ, ਉਹੀ ਲੈਸ ਚੱਲਦਾ ਰਹੂਗਾ। ਆਰਟੀਕਲ ਚੈੱਕ ਕਰ ਲਓ, ਆਰਟੀਕਲ ਪੂਰੇ ਸੋਹਣੇ ਨੇ, ਨਵੇਂ ਤੋਂ ਨਵਾਂ ਆਰਟੀਕਲ ਹੈ ਤੇ ਨਵੀਂ ਨਵੀਂ ਚੀਜ਼ਾਂ ਨੇ। ਸਾਰੇ ਆਰਟੀਕਲ ਨਵੇਂ ਤੁਹਾਨੂੰ ਮਿਲਣਗੇ ਅਪਡੇਟ ਤੇ ਤੇ ਆਪਣੇ ਕੋਈ ਕਿਸੇ ਨਾਲ ਕੰਪੀਟੀਸ਼ਨ ਨਹੀਂ ਹੈਗਾ। ਤੇ ਆਪਣੀ ਦੁਕਾਨ ਹੈਗੀ ਕੇਸੀ ਰੋਡ, ਬਰਗਰ ਤੇਰਾਂ ਦੇ ਕੋਲੇ ਆਪਣੀ ਦੁਕਾਨ ਹੈ ਤੇ ਆਓ ਤੇ ਸੰਪਰਕ ਕਰੋ। ਤੇ ਇੱਕ ਆਪਣਾ ਗੋ ਰੇਟ ਚੱਲ ਰਿਹਾ, ਇਹਦੀ ਆਫਰ ਆਪਣੇ ਕੋਲ ਕੋਈ ਆਫਰ ਨਹੀਂ ਹੈਗੀ। ਇਹਦੀ ਇੱਕ ਚੀਜ਼ ਦੀ ਵੈਰਾਈਟੀ ਹੈ ਸਾਡੇ ਕੋਲ ਕਿ ਛੇ ਮਹੀਨੇ ਤੱਕ ਕੋਈ ਵੀ ਪੀਸ ਤੁਹਾਡਾ ਬੋਬ ਦਾ ਟੁੱਟਦਾ ਤਾਂ ਉਹਨੂੰ ਆਪਾਂ ਚੇਂਜ ਕਰਕੇ ਦਿੰਦੇ ਹਾਂ, ਕੰਪਨੀ ਆਪਾਂ ਨੂੰ ਦਿੰਦੀ ਹੈ ਚੇਂਜ ਕਰਕੇ। ਇਹਦੀ ਕੋਈ ਆਫਰ ਨਹੀਂ ਹੈਗੀ, ਇਹਦੇ ਬਸ ਇਕੱਲੀ ਇਹੀ ਸਾਡੇ ਕੰਪਨੀ ਦਿੰਦੀ ਆ ਕਿ ਤੁਹਾਡਾ ਕੋਈ ਛੇ ਮਹੀਨੇ ਤੱਕ ਪੀਸ ਖਿੰਡਦਾ ਤਾਂ ਉਹ ਚੇਂਜ ਆ, ਉਹ ਵੀ ਬੋਬ ਕੰਪਨੀ ਦੀ। ਆਓ ਤੇ ਵਾਧੂ ਵੈਰਾਈਟੀ ਆ, ਗਿਆਰਾਂ, ਬਾਰਾਂ, ਤੇਰਾਂ, ਸੱਤ, ਅੱਠ, ਨੌਂ, ਦਸ। ਤੇ ਬਾਹਰਲੇ ਕਸਟਮਰ ਲਈ ਵੀ ਆਪਣੇ ਕੋਲ ਸ਼ੂਜ਼ ਹੈਗੇ ਤੇ ਗਰਲਸ ਲਈ ਵੀ ਆਪਣੇ ਕੋਲ ਸ਼ੂਜ਼ ਅਵੇਲੇਬਲ ਹੈਗੇ ਆ, ਛੇ ਤੋਂ ਦਸ, ਗਿਆਰਾਂ ਤੇ ਚਾਰ ਤੋਂ ਪੰਜ। ਜਦੋਂ ਮਰਜ਼ੀ ਆਓ ਤੇ ਵੈਰਾਈਟੀ ਫੁੱਲ ਹੈ ਤੇ ਫੁੱਲ ਸਟਾਕ ਆਪਣੇ ਲਵੇ। ਆਰਟੀਕਲ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਜੋ ਹੁਣ ਆਪਾਂ ਤੁਹਾਨੂੰ ਥੋੜ੍ਹੀ ਬੈਲੀਆਂ ਦੇ ਦਰਸ਼ਨ ਕਰਾਉਂਦੇ ਆ। ਹੁਣ ਥੋੜ੍ਹੇ ਵਿਆਹ ਚੱਲ ਪਏ ਤੇ ਵਿਆਹ ਦੇ ਵਿੱਚ ਹਰ ਕੋਈ ਅਗਰ ਨਵੀਂ ਨਵੀਂ ਚੀਜ਼ਾਂ ਮੰਗਦਾ, ਉਹ ਆਪਣੇ ਕੋਲ ਆ ਜਾਓ। ਇਹ ਸਾਈਜ਼ ਜਿੰਨੇ ਕਹੋਗੇ ਉਹ ਸਾਈਜ਼ ਦੇ ਦਾਂਗੇ ਆਪਾਂ, ਜਵਾਕਾਂ ਤੱਕ ਤੋਂ ਲੈ ਕੇ ਵੱਡੇ ਤੱਕ ਸਾਈਜ਼ ਵੀ ਹੈਗੇ ਨੇ। ਤੇ ਬਾਕੀ ਤੁਸੀਂ ਆਓ ਤੇ ਸੰਪਰਕ ਕਰੋ, ਕੇਸੀ ਰੋਡ, ਬਰਗਰ ਤੇਰਾਂ ਆਪਣੀ ਦੁਕਾਨ ਹੈਗੀ, ਨੈਕਸਟ ਜਨਰੇਸ਼ਨ ਬਰਨਾਲਾ।